ਮਲੋਟ ਰੋਡ ਤੇ ਰਾਤ ਸਮੇਂ ਇੱਕ ਚੌਂਕੀਦਾਰ ਦਾ ਹੋਇਆ ਕਤਲ, ਪੁਲਿਸ ਕਰ ਰਹੀ ਹੈ ਜਾਂਚ। ਆਓ ਦੇਖਦੇ ਹਾਂ Rattan Tv ਦੀ ਇੱਕ ਰਿਪੋਰਟ।
ਹਾਂਜੀ ਵੀਰ ਜੀ, ਕੀ ਨਾਮ ਕੀ ਹੈ?
ਮੇਰਾ ਨਾਮ ਸੰਦੀਪ ਸਿੰਘ ਆ। ਸਾਡੀ ਸਹਾਰਾ ਟੀਮ ਨੂੰ ਸੂਚਨਾ ਮਿਲੀ ਸੀ ਕਿ ਬਠਿੰਡਾ ਮਲੋਟ ਰੋਡ ਤੇ ਇੱਕ ਡੈੱਡ ਬੋਡੀ ਪਈ ਆ। ਜਦ ਮੌਕੇ ਤੇ ਆ ਕੇ ਦੇਖਿਆ, ਜੋ ਕਿ ਡੈੱਡ ਬੋਡੀ ਸੜਕ ਤੋਂ ਥੋੜੀ ਜਿਹੀ ਅੰਦਰ ਪਈ ਸੀਗੀ। ਇਹ ਸ਼ੱਕੀ ਹਾਲਾਤਾਂ ਦੇ ਵਿੱਚ ਪਈ ਜਾਪਦੀ ਹੈ। ਬਾਕੀ ਥਾਣਾ ਥਰਮਲ ਪੁਲਿਸ ਵੀ ਮੌਕੇ ਤੇ ਆ ਰਹੀ ਆ। ਉਹਨਾਂ ਦੀ ਮੌਜੂਦਗੀ ਵਿੱਚ ਡੈੱਡ ਬੋਡੀ ਦੀ ਜਾਂਚ ਪੜਤਾਲ ਕਰਾਂਗੇ, ਦੇਖਦੇ ਆ ਐਕਸੀਡੈਂਟ ਆ ਜਾਂ ਕੋਈ ਇਹਨਾਂ ਹੋਰ ਕੋਈ ਹਾਦਸਾ ਹੋਇਆ ਗਾ।
ਉਮਰ ਕਿੰਨੀ ਕੀ ਹੈ?
ਉਮਰ ਹੈਗੀ ਆ 60 ਤੋਂ 65 ਸਾਲ ਸਰ।
ਲੋਕਾਂ ਨੇ ਦੱਸਿਆ ਕੀ ਕੰਮ ਕੀ ਕਰਦੇ ਸੀ?
ਚੌਂਕੀਦਾਰੀ ਦਾ ਕੰਮ ਕਰਦਾ ਸਰ ਇੱਥੇ ਜੀ।
ਇਤਲਾਹ ਕਿੰਨੇ ਦਿੱਤੀ?
ਇਤਲਾ ਲੋਕਾਂ ਨੇ ਦਿੱਤੀ ਹੈ ਸਰ।
ਕਿੰਨੇ ਵਜੇ ਮਿਲਿਆ ਤੁਹਾਨੂੰ?
ਇਹ 7 ਕੁ ਵਜੇ ਸਰ।
ਪੁਲਿਸ ਆ ਗਈ ਸੀ?
ਪੁਲਿਸ ਆ ਗਈ ਸਰ।